ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ AARVEE TV PUNJABI ਤੋਂ ਅਸ਼ਵਨੀ। ਅੱਜ ਤੁਹਾਡੇ ਸਾਰਿਆਂ ਦਾ ਸਵਾਗਤ ਹੈ AARVEE TV PUNJABI ਵਿੱਚ। ਅੱਜ ਤੁਹਾਡੇ ਲਈ ਅਸੀਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਮਿਸਟਰ ਚੇਤਨ ਕਪੂਰ ਜੀ ਹੈਗੇ ਨੇ, ਜੋ ਕਿ Mutual fund ਦੇ ਐਕਸਪਰਟ ਹੈਗੇ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਤੁਹਾਡੀ ਇੰਟਰੋਡਕਸ਼ਨ ਲੈਣੇ ਆ Mutual fund ਬਾਰੇ।
Thank you ਤੁਹਾਡਾ ਮੈਨੂੰ ਸੱਦਣ ਦਾ ਇੱਥੇ। ਠੀਕ ਹੈ, ਮੇਰਾ ਬਹੁਤ ਮੇਰੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਤੁਸੀਂ ਮੈਨੂੰ ਸੱਦਿਆ ਇੱਥੇ। ਦੱਸੋ ਮੈਮ।
ਪੁੱਛਣਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਇਨਵੈਸਟਰਸ ਨੂੰ ਚਿੰਤਾ ਹੁੰਦੀ ਹੈ ਕਿ ਕਦੋਂ, ਕਿਹੜੇ ਟਾਈਮ ਆਪਾਂ ਪੈਸਾ ਇਨਵੈਸਟ ਕਰੀਏ ਮਾਰਕੀਟ ਦੇ ਵਿੱਚ। ਤੁਸੀਂ ਕੀ ਰਾਏ ਦੇਣਾ ਚਾਹੋਗੇ?
ਮੈਮ ਦੇਖੋ, ਇਹ ਬਿਲਕੁਲ ਹੀ ਕਾਮਨ ਪ੍ਰੋਬਲਮ ਹੈਗੀ ਸਾਰਿਆਂ ਵਾਸਤੇ ਕਿ ਮਾਰਕੀਟ ਕਦੋਂ ਵਧਣੀ ਹੈ, ਕਦੋਂ ਟਿਕਣੀ ਹੈ। ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਮਾਰਕੀਟ ਵਿੱਚ ਇੰਪੋਰਟੈਂਟ ਇਹ ਹੈਗਾ ਕਿ ਟਾਈਮ, ਆਪਾਂ ਕਿੰਨੀ ਦੇਰ ਪੈਸਾ ਇਨਵੈਸਟ ਕਰਦੇ ਹਾਂ, ਨਾ ਕਿ ਟਾਈਮਿੰਗ।
ਤੇ ਚੇਤਨ ਜੀ, ਮੈਨੂੰ ਇੱਕ ਚੀਜ਼ ਹੋਰ ਦੱਸੋ ਕਿ ਆਹ ਜਿਹੜਾ ਟਾਈਮ ਚੱਲ ਰਿਹਾ ਆ, ਸਹੀ ਟਾਈਮ ਹੈਗਾ Mutual fund ਦੇ ਵਿੱਚ ਇਨਵੈਸਟ ਕਰਨ ਦਾ?
ਮੈਮ ਦੇਖੋ, ਮਾਰਕੀਟ ਆਲਵੇਜ਼ ਉੱਪਰ ਜਾਊਗੀ, ਥੱਲੇ ਜਾਊਗੀ। ਸਾਨੂੰ ਆਪਣੇ ਟਾਰਗੇਟ ਵਾਸਤੇ ਪਲਾਨ ਕਰਕੇ ਇਨਵੈਸਟ ਕਰਨਾ ਚਾਹੀਦਾ। ਕਰੰਟ ਸਿਚੁਏਸ਼ਨ ਜੋ ਮਾਰਕੀਟ ਦੀ ਹੈਗੀ ਆ ਗਲੋਬਲੀ ਔਰ ਇੰਡੀਅਨ ਇਕਨੋਮੀ ਦੇਖਦੇ ਹੋਏ, ਆਪਾਂ ਨੂੰ ਆਪਣਾ ਟਾਰਗੇਟ ਨੂੰ ਲੌਂਗ ਟਰਮ ਕਰਕੇ ਇਨਵੈਸਟ ਕਰਨਾ ਚਾਹੀਦਾ ਹੈਗਾ। ਸਪੈਸ਼ਲੀ ਅਗਰ ਆਪਾਂ ਰੈਗੂਲਰ ਔਰ ਡਿਸਪਲਿਨ ਤਰੀਕੇ ਨਾਲ ਪੈਸਾ ਇਨਵੈਸਟ ਕਰਦੇ ਹਾਂ, specially in systematic investment plan, ਤਾਂ ਅਸੀਂ ਆਪਣੇ ਗੋਲ ਨੂੰ ਅਚੀਵ ਕਰ ਸਕਦੇ ਹਾਂ ਮੈਮ।
ਤੇ ਸਰ, ਜਦੋਂ ਮਾਰਕੀਟ ਡਾਊਨ ਹੁੰਦੀ ਆ, ਹਨਾ, ਤੇ ਉਦੋਂ ਕਾਫੀ ਸਾਰੇ ਅਹ, ਜਿਹੜੇ ਇਨਵੈਸਟਰਸ ਹੁੰਦੇ ਨੇ, ਠੀਕ ਹੈ, ਉਹ ਬਹੁਤ ਜ਼ਿਆਦਾ ਪੈਨਿਕ ਹੋ ਜਾਂਦੇ ਆ, ਤੇ ਫਿਰ ਤੁਸੀਂ ਉਹਨਾਂ ਨੂੰ ਕੀ ਸਲਾਹ ਦਵੋਗੇ?
ਮੈਮ ਦੇਖੋ, ਜੋ ਮਾਰਕੀਟ ਕਰੈਕਸ਼ਨ ਹੈ ਉਹ ਟੈਂਪਰੇਰੀ ਆ, ਗਰੋਥ ਪਰਮਾਨੈਂਟ ਆ। ਇਹ ਪਿਛਲੇ ਪੰਜ, ਦਸ, ਪੰਦਰਾਂ, ਵੀਹ ਸਾਲ ਦਾ ਟਰੈਕ ਰਿਕਾਰਡ ਆਪਾਂ ਉਠਾ ਕੇ ਦੇਖ ਲਈਏ, ਮਾਰਕੀਟ ਜਿੰਨੀ ਵਾਰੀ ਗਿਰੀ ਹੈ ਉਨੀ ਵਾਰੀ ਹੀ ਵਧੀ ਹੈ। ਬਟ ਆਪਾਂ ਨੂੰ ਐਜ਼ ਅ ਇਨਵੈਸਟਰ ਡਿਸਪਲਿਨ ਰਾਹੀਂ ਆਪਾਂ ਨੂੰ ਇਨਵੈਸਟ ਕਰਨਾ ਪੈਣਾ। ਅਸੀਂ ਆਪਾਂ ਨੂੰ ਆਪਣੇ ਗੋਲਸ ਦੇਖਣੇ ਪੈਣੇ, ਨਾ ਕਿ ਮਾਰਕੀਟ, ਕਿ ਸਾਡੀ ਅਸੀਂ ਕਿਹਦੇ ਲਈ ਇਨਵੈਸਟ ਕਰ ਰਹੇ ਹਾਂ, ਉਹ ਇੰਪੋਰਟੈਂਟ ਹੈ।
ਓਕੇ ਚੇਤਨ ਜੀ, thank you so much ਆਪਣਾ ਟਾਈਮ ਕੱਢਣ ਵਾਸਤੇ ਤੇ ਆਪ ਜਿਹੜੇ ਸਾਡੇ ਦਰਸ਼ਕ ਹੈਗੇ, ਦੇਖ ਰਹੇ ਹੈਗੇ, ਉਹਨਾਂ ਨੂੰ ਸਹੀ ਐਡਵਾਈਸ ਦੇਣ ਵਾਸਤੇ। ਠੀਕ ਹੈ, I shall be very thankful to you, sir.
Thank you ma'am, thanks very much, thanks for Shutanu, thank you very.
AARVEE T V ਵੱਲੋਂ ਅੱਜ ਤੁਹਾਨੂੰ ਮਿਸਟਰ ਚੇਤਨ ਜੀ ਨਾਲ ਮੀਟ ਕਰਵਾਇਆ ਗਿਆ ਤੇ ਇਹਦੇ ਰਿਗਾਰਡਿੰਗ ਅਗਰ ਤੁਹਾਨੂੰ ਕੋਈ ਵੀ ਇਨਕੁਆਇਰੀ ਹੈਗੀ ਹੈ ਤਾਂ ਤੁਸੀਂ ਇਨਬਾਕਸ ਜਾ ਕੇ ਕਮੈਂਟ ਕਰੋ। ਠੀਕ ਹੈ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ, ਅਗਰ ਜ਼ਿਆਦਾ ਵਧੇਰੀ ਜਾਣਕਾਰੀ ਲੈਣੀ ਆ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰੋ।